ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਾਕਾ ਚਮਕੌਰ ਸਾਹਿਬ ਦਾ ਸਰਵਣ ਕਰਾਂਗੇ। ਕੋਈ ਪਤਾ ਨਹੀਂ ਕਿ ਛੋਟੇ ਮੇਰੇ ਪੁੱਤਰ ਕਿਹੜੀ ਥਾਂ ਤੇ ਹਨ, ਕੋਈ ਪਤਾ ਨਹੀਂ ਕਿ ਬੁੱਢੜੀ ਮਾਂ ਦਾ ਵਸੇਬਾ ਕਿੱਥੇ ਹੈ, ਕੋਈ ਪਤਾ ਨਹੀਂ ਕਿ ਮੇਰੇ ਪਿਆਰੇ ਸਿੱਖ ਕਿੱਥੇ ਹਨ। ਸ਼ਾਮ ਦਾ ਵੇਲਾ ਏ, ਹਜੂਰ ਕਲਗੀਧਰ ਸੱਚੇ ਪਾਤਸ਼ਾਹ ਤੇ ਕਈ ਦਿਨਾਂ ਦੇ ਥੱਕੇ ਟੁੱਟੇ ਸਿੱਖ ਅੱਜ ਇਹਨਾਂ ਨੇ ਆਪਣਾ ਰੈਣ ਬਸੇਰਾ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਰਾਤ ਨੂੰ ਕਰਨਾ ਹੈ। ਸਾਹਿਬ ਨੇ ਅੱਜ ਆਪਣਾ ਕਮਰ ਕੱਸਾ ਖੋਲ੍ਹਿਆ, ਸੋਦਰ ਰਹਿਰਾਸ ਸਾਹਿਬ ਜੀ ਦਾ ਪਾਠ ਹੋਇਆ। ਉਸ ਵੇਲੇ ਜੋ ਕੁਝ ਛਕਣ ਨੂੰ ਮਿਲਿਆ ਸੁੱਕਾ ਮਿੱਸਾ, ਅੱਜ ਕਈ ਦਿਨਾਂ ਬਾਅਦ ਛਕਿਆ। ਸ਼ਾਮ ਦਾ ਵੇਲਾ ਹੈ, ਕਲਗੀ ਵਾਲੇ ਸੱਚੇ ਪਿਤਾ ਦਾ ਆਸਣ ਸਜਾਇਆ ਗਿਆ। ਸਾਹਿਬ ਦੇ ਨਾਲ ਉਹਨਾਂ ਦੇ ਪੁੱਤਰਾਂ ਦੇ ਆਸਣ ਲਾ ਦਿੱਤੇ ਗਏ। ਉੱਥੇ ਦੋ ਭਰਾ ਸਨ, ਉਹਨਾਂ ਦਾ ਨਾਮ ਸੀ ਮਦਨ ਸਿੰਘ ਤੇ ਭਾਈ ਕੋਠਾ ਸਿੰਘ। ਇਹਨਾਂ ਦੋਨਾਂ ਨੇ ਉੱਠ ਕੇ ਕਿਹਾ, ਸਤਿਗੁਰੂ, ਅੱਜ ਤੇਰੇ ਚਰਨਾਂ 'ਚ ਅਸੀਂ ਇੱਕ ਦਾਤ ਮੰਗਣੀ ਚਾਹੁੰਦੇ ਹਾਂ। ਹਜ਼ੂਰ ਨੇ ਪੁੱਛਿਆ, ਕੀ? ਕਹਿਣ ਲੱਗੇ, ਸਾਰੇ ਸਿੱਖ ਆਰਾਮ ਕਰਨ ਅਤੇ ਸਾਰੀ ਰਾਤ ਜਾਗ ਕੇ ਅਸੀਂ ਦੋਨੋਂ ਭਰਾ ਚਮਕੌਰ ਦੀ ਗੜ੍ਹੀ ਦੇ ਦਰਵਾਜ਼ੇ ਤੇ ਪਹਿਰਾ ਦੇਵਾਂਗੇ। ਬਸ ਜਾਗ ਕੇ ਪਹਿਰਾ ਦੇਣ ਦੀ ਦਾਤ ਸਾਨੂੰ ਬਖਸ਼ ਦਿਓ। ਹਜ਼ੂਰ ਨੇ ਅਰਦਾਸ ਆਰੰਭ ਕੀਤੀ। ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ, ਕਈ ਇਤਿਹਾਸਕਾਰ ਭਾਈ ਕਾਠਾ ਸਿੰਘ ਵੀ ਲਿਖਦੇ ਹਨ, ਨੇ ਦੇਖਿਆ ਕਿ ਦਾਤਾ ਜੀ ਰਾਤ ਨੂੰ ਬਾਹਰ ਕਿਵੇਂ ਟਹਿਲਦੇ ਪਏ ਹਨ। ਕੋਲ ਆ ਕੇ ਭਾਈ ਮਦਨ ਸਿੰਘ ਨੇ ਬੇਨਤੀ ਕੀਤੀ, ਸਤਿਗੁਰੂ, ਆਪ ਰਾਤ ਨੂੰ ਇਸ ਵੇਲੇ? ਇੱਕੋ ਇਸ਼ਾਰਾ ਕੀਤਾ, ਅੱਖਾਂ ਕਿਸੇ ਗੰਭੀਰਤਾ 'ਚ ਜੁੜੀਆਂ ਹੋਈਆਂ ਸਨ, ਨੇਤਰਾਂ 'ਚੋਂ ਨੂਰ ਦੀ ਇੱਕ ਝਲਕ ਪੈਂਦੀ ਪਈ ਸੀ। ਕਹਿਣ ਲੱਗੇ, ਮਦਨ ਸਿੰਘ ਖਾਮੋਸ਼। ਕੋਲ ਹੋ ਕੇ ਇੱਕ ਬਚਨ ਕਿਹਾ, ਇੱਕ ਕੰਮ ਕਰ ਦਿਓ। ਰਾਤ ਤੁਸੀਂ ਮੰਗ ਕੇ ਸੇਵਾ ਲਈ ਸੀ, ਚਮਕੌਰ ਦੀ ਗੜ੍ਹੀ ਦੇ ਦਰਵਾਜ਼ੇ ਤੇ ਅਸੀਂ ਸੇਵਾ ਕਰਨੀ ਹੈ, ਪਰ ਮੈਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਦਾ। ਮੇਰੇ ਲਾਲ ਜੀ, ਬੜੇ ਥੱਕੇ ਹੋ, ਸਵੇਰੇ ਬੜੇ ਲੰਮੇ ਪੈਂਡੇ ਉੱਪਰ ਚੱਲੇ ਜਾਣਾ ਏ ਅਤੇ ਅੱਜ ਰਾਤ ਤੁਸੀਂ ਦੋਨੋਂ ਭਰਾ ਆਰਾਮ ਕਰ ਲਓ। ਗੁਰੂ ਨੂੰ ਪਤਾ ਸੀ ਕਿ ਸਵੇਰੇ ਭਾਣਾ ਵਾਪਰਨਾ ਏ। ਕਹਿਣ ਲੱਗੇ, ਹਜ਼ੂਰ ਪਹਿਰਾ? ਕਹਿਣ ਲੱਗੇ, ਅੱਜ ਦੀ ਰਾਤ ਦਾ ਪਹਿਰਾ ਮੈਂ ਸਿੰਘਾਂ ਦਾ ਦੇਵਾਂਗਾ। ਦੋਨੋਂ ਇੱਕਦਮ ਕੰਬ ਗਏ। ਤੁਸੀਂ? ਕਹਿਣ ਲੱਗੇ, ਉੱਚੀ ਨਾ ਬੋਲੋ, ਅੱਜ ਮੇਰੇ ਸਿੱਖ ਕਈ ਦਿਨਾਂ ਦੇ ਥੱਕੇ ਟੁੱਟੇ ਡੂੰਘੀ ਨੀਂਦ ਵਿੱਚ ਸੁੱਤੇ ਹਨ। ਅੱਜ ਇਹਨਾਂ ਨੂੰ ਰੱਜ ਕੇ ਸੌਂ ਲੈਣ ਦਿਓ। ਕੀ ਪਤਾ ਕਿ ਕੱਲ੍ਹ ਨੂੰ ਇਸ ਤਨ ਨੂੰ ਨੀਂਦ ਨਸੀਬ ਹੋਣੀ ਹੈ ਕਿ ਨਹੀਂ। ਉਹਨਾਂ ਕਿਹਾ, ਦਾਤਾ ਜੀ, ਜਿਵੇਂ ਤੁਹਾਡਾ ਹੁਕਮ। ਦੋਨਾਂ ਭਰਾਵਾਂ ਨੂੰ ਵਿਸ਼ਰਾਮ ਕਰਾ ਦਿੱਤਾ। ਰਾਤ ਬੀਤ ਗਈ ਹੈ, ਪਰ ਬਾਪੂ ਨਹੀਂ ਸੁੱਤਾ, ਸਿੱਖਾਂ ਦਾ ਗੁਰੂ ਨਹੀਂ ਸੁੱਤਾ। ਸਵੇਰੇ ਅੰਮ੍ਰਿਤ ਵੇਲੇ ਭਿੰਨੀ ਰੈਣੜੀਏ ਹੋਈ। ਆਵਾਜ਼ ਦੇ ਕੇ ਪੁੱਤਰ ਉਠਾਏ, ਪਿਆਰਿਓ। ਪੰਜ ਪਿਆਰੇ ਉੱਠੇ, ਨਾਲ ਮਿਰਜੀਵੜੇ ਸਿੱਖ ਵੀ ਉੱਠੇ। ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ। 22 ਦਸੰਬਰ ਦਾ ਅਦੁੱਤੀ ਜੰਗ ਦੁਨੀਆ ਦਾ ਸ਼ੁਰੂ ਹੋਣ ਲੱਗਾ। ਉਧਰ ਚਾਰ ਚੁਫੇਰੇ ਜ਼ਫਰਨਾਮੇ ਦੇ ਮੁਤਾਬਕ 10 ਲੱਖ ਦਾ ਇਕੱਠ ਸੀ, ਜਿਸ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਿਆ ਹੋਇਆ ਸੀ। ਸਾਹਿਬ ਕਿਰਪਾਲੂ ਨੇ ਉਸ ਵੇਲੇ ਜ਼ਫਰਨਾਮੇ 'ਚ ਜਿਹੜੇ ਸ਼ਬਦ ਵਰਤੇ ਸਨ, ਮੈਂ ਉਹ ਅਰਜ਼ ਕਰਨੀ ਚਾਹੁੰਦਾ ਹਾਂ।
ਕਿਉਂਕਿ ਜੰਗ ਤੋਂ ਪਹਿਲਾਂ ਕੁਝ ਘਟਨਾਵਾਂ ਵਾਪਰੀਆਂ ਹਨ। ਪਹਿਲੀ ਘਟਨਾ ਇਹ ਸੀ ਕਿ ਬਾਹਰ ਮਲਖਈਆ ਹੈ, ਵਜ਼ੀਰ ਖਾਂ ਲਾਹੌਰ ਦਾ ਸੂਬਾ ਮਲੇਰਕੋਟਲੀਏ ਦੇ ਸੱਜਰੇ ਨੌਜਵਾਨ ਲੈ ਕੇ ਆਇਆ ਹੈ। 22 ਦਸੰਬਰ ਸੰਨ 1704 ਦਾ ਇਹ ਅਦੁੱਤਾ ਜਿਹਾ ਦਿਨ ਚੜ੍ਹਿਆ। ਹਜ਼ੂਰ ਦੇ ਕੋਲ ਸਿੱਖ ਆਏ ਹਨ। ਸਾਹਿਬ ਨੇ ਸਿੱਖਾਂ ਦੇ ਪੰਜ ਪੰਜ ਜਥੇ ਬਣਾਏ। ਕਈ ਸੱਜਣ ਕਹਿੰਦੇ ਹਨ ਅੱਠ ਜਥੇ ਬਣਾਏ ਹਨ। ਪਿਆਰੇ ਭਾਈ ਦਇਆ ਸਿੰਘ ਜੀ ਇਹਨਾਂ ਦੀ ਅਗਵਾਈ ਪਏ ਕਰਦੇ ਹਨ। ਸੋਚਿਆ ਕਿ ਅਸੀਂ ਗੜ੍ਹੀ ਵਿੱਚ ਰਹਿ ਕੇ ਵਾਰ ਕਰਾਂਗੇ, ਪਰ ਉਧਰੋਂ 10 ਲੱਖ ਦੇ ਟਿੱਡੀ ਦਲ ਨੇ ਕਿਹਾ, ਇੱਕੋ ਦਮ ਹੱਲਾ ਬੋਲ ਦਿਓ, ਇਹ 40 ਸਾਡੇ ਸਾਹਮਣੇ ਕੀ ਹਨ? ਜਦੋਂ ਬਾਹਰੋਂ ਇੱਕ ਦਮ ਹਮਲਾ ਕਰਨ ਲੱਗੇ ਤਾਂ ਪਿਆਰੇ ਭਾਈ ਹਿੰਮਤ ਸਿੰਘ ਜੀ ਉੱਠ ਕੇ ਸਾਹਮਣੇ ਆਏ। ਪੰਜਾਂ ਪਿਆਰਿਆਂ ਚੋਂ ਪਿਆਰੇ ਭਾਈ ਹਿੰਮਤ ਸਿੰਘ ਜੀ ਨੇ ਆਪਣੇ ਗੁਰੂ ਨੇ ਆਪਣੇ ਸੀਨੇ ਨਾਲ ਲਾਇਆ। ਕਹਿਣ ਲੱਗੇ, ਸਿੱਖਾ, ਮੈਨੂੰ ਭਰੋਸਾ ਏ ਕਿ ਤੂੰ ਉਸ ਦਿਨ ਵੀ ਆਪਣਾ ਸਿਰ ਦੇ ਚੁੱਕਾ ਏ ਜਿਸ ਦਿਨ ਮੇਰੀ ਆਵਾਜ਼ ਤੇ ਤੂੰ ਉੱਠ ਕੇ ਆਪਣਾ ਸਿਰ ਭੇਟਾ ਕੇਸਗੜ੍ਹ ਸਾਹਿਬ ਦੀ ਧਰਤੀ ਉੱਪਰ ਕੀਤਾ ਸੀ। ਪਿਆਰੇ ਭਾਈ ਹਿੰਮਤ ਸਿੰਘ ਜੀ ਨਿਕਲੇ ਹਨ, ਨਾਲ ਉਹਨਾਂ ਦੇ ਸਿੰਘ ਗਏ ਹਨ। ਇੱਕੋ ਦਮ ਦੁਸ਼ਮਣ ਦੇ ਦਲ ਉੱਪਰ ਧਾਈ ਕਰਕੇ ਪੈ ਗਏ। ਦੁਸ਼ਮਣ ਨੂੰ ਚੀਰ ਕੇ ਨਿਕਲ ਗਏ ਤੇ ਫੌਜਾਂ ਵਿੱਚੋਂ ਆਵਾਜ਼ ਆਈ, ਜਿਹੜੇ ਗੁਰੂ ਦੇ ਪੰਜ ਪਿਆਰੇ ਬਣਾਏ ਹਨ, ਉਹਨਾਂ ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰਾ ਪਿਆਰੇ ਭਾਈ ਹਿੰਮਤ ਸਿੰਘ ਜੀ ਹਿੰਮਤ ਦੇ ਨਾਲ ਜੂਝੇ ਹਨ। ਕਲਗੀ ਵਾਲੇ ਮਮਟੀ ਉੱਪਰ ਖਲੋਤੇ ਸ਼ਾਬਾਸ਼ੀ ਦਿੰਦੇ ਰਹੇ। ਅਖੀਰ ਵਿੱਚ ਦੇਖਿਆ ਕਿ ਪੰਜ ਸਿੰਘ ਜਿਹੜੇ ਤੁਰੇ ਸਨ, ਉਹ ਸ਼ਹੀਦ ਹੋ ਗਏ ਹਨ। ਪਿਆਰੇ ਭਾਈ ਹਿੰਮਤ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ। ਦੂਜਾ ਜਥਾ ਤਿਆਰ ਹੋਇਆ, ਸਤਿਗੁਰੂ ਸਾਨੂੰ ਆਗਿਆ ਦਿਓ। ਗੁਰੂ ਜੀ ਨੇ ਦੂਜਾ ਜਥਾ ਤੋਰ ਦਿੱਤਾ। ਦਰਵਾਜ਼ਾ ਗੜ੍ਹੀ ਦਾ ਖੁੱਲ੍ਹਿਆ ਅਤੇ ਦੁਸ਼ਮਣਾਂ ਉੱਪਰ ਟੁੱਟ ਪਏ। ਕਿੰਨਾ ਸਮਾਂ ਜੂਝ ਕੇ ਲੱਖਾਂ ਨਾਲ 1.25 ਲੱਖ ਸੇ ਏਕ ਲੜਾਊਂ ਵਾਲਾ ਬਚਨ ਸੱਤ ਕਰ ਦਿੱਤਾ। ਹਜ਼ੂਰ ਦਾ ਦੂਜਾ ਜਥਾ ਵੀ ਸ਼ਹੀਦ ਹੋ ਗਿਆ। ਹਜ਼ੂਰ ਨੇ ਤੀਜਾ ਜਥਾ ਤੋਰਿਆ। ਜਦੋਂ ਤੀਜਾ ਜਥਾ ਸ਼ਹੀਦ ਹੋਇਆ ਤਾਂ ਪਿਆਰੇ ਭਾਈ ਦਇਆ ਸਿੰਘ ਗੁਰੂ ਜੀ ਕੋਲ ਆ ਗਏ। ਉਹਨਾਂ ਦੇ ਸ਼ਬਦ ਸਨ ਕਿ ਦਾਤਾ ਜੀ, ਚਾਰ ਚੁਫੇਰੇ ਦੁਸ਼ਮਣ ਨੇ ਅੱਤ ਚੁੱਕੀ ਹੋਈ ਹੈ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਹਾਂ। ਹਜ਼ੂਰ ਨੇ ਕਿਹਾ, ਦੱਸੋ ਦਇਆ ਸਿੰਘ ਜੀ। ਆਪਣੇ ਲਾਲਾਂ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਤੁਸੀਂ ਕਿਸੇ ਤਰੀਕੇ ਨਾਲ ਇੱਥੋਂ ਨਿਕਲ ਜਾਓ। ਸਤਿਗੁਰੂ ਨੇ ਮੋਢੇ ਉੱਪਰ ਹੱਥ ਰੱਖ ਕੇ ਕਿਹਾ, ਦਇਆ ਸਿੰਘ, ਇੱਕ ਗੱਲ ਚੇਤੇ ਰੱਖੀਂ, ਮੈਂ ਪੁੱਤਰਾਂ ਤੇ ਸਿੱਖਾਂ 'ਚ ਕਦੀ ਕੋਈ ਫਰਕ ਨਹੀਂ ਜਾਣਿਆ। ਮੇਰੇ ਸਿੱਖ ਮੇਰੇ ਪੁੱਤਰਾਂ ਨਾਲੋਂ ਮੈਨੂੰ ਵੱਧ ਪਿਆਰੇ ਹਨ। ਇਹਨਾਂ ਸ਼ਬਦ ਅਜੇ ਕਿਹਾ ਸੀ ਕਿ ਪਹਿਲੇ ਵੱਡੇ ਸਾਹਿਬਜਾਦੇ ਬਾਬਾ ਅਜੀਤ ਸਿੰਘ ਜੀ ਉੱਠ ਕੇ ਬਾਹਰ ਆਏ। ਪਿਤਾ ਜੀ, ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ। ਦੱਸੋ ਲਾਲ ਜੀ। ਦਾਤਾ, ਤੁਸੀਂ ਹੁਕਮ ਦਿਓ, ਮੈਂ ਮੈਦਾਨੇ ਜੰਗ 'ਚ ਜੂਝਾਂ। ਉਸ ਵੇਲੇ ਦਇਆ ਸਿੰਘ ਦੇ ਮਨ ਉੱਪਰ ਕੀ ਬੀਤੀ ਹੋਵੇਗੀ ਕਿ ਜਦੋਂ 18 ਸਾਲ ਦਾ ਪੁੱਤਰ ਰਣ ਤੱਤੇ 'ਚ ਜੂਝਣ ਲਈ ਆਗਿਆ ਮੰਗ ਰਿਹਾ ਹੈ। ਬੜੇ ਪਿਆਰ ਦੇ ਨਾਲ ਪਿਆਰੇ ਬਾਬਾ ਅਜੀਤ ਸਿੰਘ ਨੂੰ ਸੀਨੇ ਨਾਲ ਲਾਇਆ। ਸ਼ਬਦ ਕਹੇ, ਮੇਰੇ ਲਾਲ ਜੀ, ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ, ਤੇਰੀਆਂ ਰਗਾਂ 'ਚ ਉਸ ਦਾ ਖੂਨ ਹੈ ਜਿਹੜਾ ਤੱਤੀ ਤਵੀ ਉੱਪਰ ਬੈਠਾ ਸੀ। ਮੇਰੀ ਗੱਲ ਨੂੰ ਸਮਝ ਲਈਂ ਕਿ ਤੂੰ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹੈ ਅਤੇ ਜਿਸ ਦਿਨ ਤੇਰਾ ਜਨਮ ਹੋਇਆ ਸੀ, ਮੈਂ ਪਹਿਲੀ ਜੰਗ ਜਿੱਤੀ ਸੀ। ਚੇਤੇ ਰੱਖੀਂ ਮੇਰੇ ਲਾਲ, ਰਣ ਤੱਤੇ 'ਚ ਜਾ ਪਰ ਪਿੱਠ ਦਿਖਾ ਕੇ ਮੇਰੇ ਵੱਲ ਨਾ ਆਈਂ। ਮੈਂ ਚਾਹੁੰਦਾ ਹਾਂ ਤੂੰ ਜਾਏਂ ਤੇ ਮੈਂ ਦੇਖਾਂ ਤੇਰੇ ਤਨ ਦੇ ਟੁਕੜੇ ਹੁੰਦੇ ਹੋਣ। ਕਿਹੜਾ ਦੁਨੀਆ ਦਾ ਪਿਓ ਹੈ ਜਿਹੜਾ ਆਪਣੇ ਪੁੱਤ ਨੂੰ ਇਹ ਕਹੇ ਕਿ ਮੈਂ ਦੇਖਣਾ ਚਾਹੁੰਦਾ ਹਾਂ ਤੇਰੇ ਟੁਕੜੇ ਹੋਣ? ਬਾਬਾ ਅਜੀਤ ਸਿੰਘ ਜੀ ਬੋਲੇ, ਤੁਸੀਂ ਮੇਰਾ ਨਾਮ ਅਜੀਤ ਸਿੰਘ ਰੱਖਿਆ ਏ, ਕੋਈ ਤਾਕਤ ਵਾਲਾ ਅਜਿਹਾ ਨਹੀਂ ਹੈ ਜਿਹੜਾ ਮੈਨੂੰ ਜਿੱਤ ਕੇ ਲਿਜਾ ਸਕੇ। ਜੇ ਕਿਸੇ ਜਿੱਤਣ ਦਾ ਯਤਨ ਕੀਤਾ ਤਾਂ ਮੈਂ ਜਿਉਂਦਿਆਂ ਪਿੱਛੇ ਨਹੀਂ ਆਉਣਾ। ਆਪ ਡਿਉਢੀ ਦਾ ਦਰਵਾਜ਼ਾ ਖੋਲ੍ਹਿਆ, ਪੁੱਤਰ ਨੂੰ ਤੋਰਿਆ ਹੈ। ਛੋਟਾ ਬਾਬਾ ਜੁਝਾਰ ਸਿੰਘ ਨੂੰ ਲੈ ਕੇ ਮਮਟੀ ਉੱਪਰ ਆ ਗਏ ਤੇ ਕਹਿੰਦੇ ਹਨ, ਜੁਝਾਰ ਸਿੰਘ ਬੇਟਾ, ਦੇਖ ਤੇਰਾ ਵੀਰ ਰਣ ਤੱਤੇ 'ਚ ਕਿਵੇਂ ਜੂਝਦਾ ਹੈ। ਬਾਬਾ ਅਜੀਤ ਸਿੰਘ ਨੇ ਭੱਥੇ 'ਚੋਂ ਤੀਰ ਕੱਢੇ, ਤੀਰ ਕਹੀਆਂ ਵਿੱਚੋਂ ਦੀ ਪਰੋ ਕੇ ਪਾਰ ਕਰ ਦਿੱਤੇ। ਜਦੋਂ ਭੱਥੇ ਦੇ ਤੀਰ ਮੁੱਕ ਗਏ ਤਾਂ ਗੁਰੂ ਦੇ ਲਾਲ ਨੇ ਹੱਥ 'ਚ ਨੇਜਾ ਫੜਿਆ, ਨੇਜੇ ਨਾਲ ਕਹੀਆਂ ਨੂੰ ਪਰੋ ਦਿੱਤਾ। ਕਲਗੀ ਵਾਲੇ ਮਮਟੀ ਉੱਪਰ ਖਲੋਤੇ ਹੱਸ ਕੇ ਕਹਿਣ ਲੱਗੇ, ਦਇਆ ਸਿੰਘ ਦੇਖ, ਅੱਜ ਜੰਗ ਦਾ ਨਜ਼ਾਰਾ ਹੀ ਕੁਝ ਵੱਖਰਾ ਹੈ। ਉਧਰੋਂ ਆਵਾਜ਼ ਆਈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਪੁੱਤਰ ਹੈ, ਦੇਖਿਓ ਇਹ ਜਿਉਂਦਾ ਨਾ ਜਾਏ, ਇਹਦੇ ਟੁਕੜੇ ਟੁਕੜੇ ਕਰ ਦਿਓ ਤਾਂ ਕਿ ਪਤਾ ਲੱਗ ਜਾਏ। ਪਰ ਇਹਨਾਂ ਸ਼ੁਦਾਈਆਂ ਨੂੰ ਪਤਾ ਨਹੀਂ, ਉਸ ਨੂੰ ਤੁਸੀਂ ਕੀ ਦਿਖਾਉਣਾ ਏ, ਉਹ ਤਾਂ ਆਪ ਮਮਟੀ ਉੱਪਰ ਉਸ ਘੜੀ ਦਾ ਇੰਤਜ਼ਾਰ ਕਰਦਾ ਪਿਆ ਏ। ਤੁਸੀਂ ਮੇਰੇ ਪੁੱਤਰ ਨਾਲ ਜੂਝੋ ਤਾਂ ਸਹੀ। ਬਾਬਾ ਅਜੀਤ ਸਿੰਘ ਨੇ ਨੇਜੇ ਨਾਲ ਕਹੀ ਵਿੰਨ੍ਹੇ। ਅਚਨਚੇਤ ਇੱਕ ਤੁਰਕ ਦੇ ਸੀਨੇ ਵਿੱਚ ਜਦੋਂ ਨੇਜਾ ਮਾਰਿਆ ਤੇ ਪਰਤ ਕੇ ਜਦੋਂ ਨੇਜਾ ਕੱਢਣ ਲੱਗੇ ਤਾਂ ਉਹ ਨੇਜਾ ਅੱਗੋਂ ਟੁੱਟ ਗਿਆ। ਚਾਰ ਚੁਫੇਰੇ ਦੁਸ਼ਮਣ, ਇੱਕੋ ਦਮ ਗੁਰੂ ਦੇ ਲਾਲ ਨੇ ਆਪਣੀ ਕਿਰਪਾਨ ਧੂਹ ਲਈ। ਕਿਰਪਾਨ ਨਾਲ ਕਹੀਆਂ ਦੇ ਆਹੂ ਲਾਹੇ। ਰੱਬ ਦੀ ਕਰਨੀ ਕਿ ਬਾਬਾ ਅਜੀਤ ਸਿੰਘ ਦੀ ਕਿਰਪਾਨ ਦੇ ਦੋ ਟੁਕੜੇ ਹੋ ਕੇ ਜ਼ਮੀਨ ਤੇ ਡਿੱਗ ਪਈ। ਬਿਲਕੁਲ ਹੱਥ 'ਚ ਕੋਈ ਸ਼ਸਤਰ ਨਹੀਂ। ਇੱਕੋ ਦਮ ਕਈ ਕਿਰਪਾਨਾਂ, ਕਈ ਨੇਜੇ, ਕਈ ਤੀਰ, ਕਈ ਸ਼ਸਤਰਾਂ ਨੇ ਬਾਬਾ ਅਜੀਤ ਸਿੰਘ ਨੂੰ ਘੇਰ ਲਿਆ ਤੇ ਉਸ ਦੇ ਸੀਨੇ ਵਿੱਚੋਂ ਤੀਰ ਪਰੋ ਦਿੱਤੇ। ਜਦੋਂ ਬਾਬਾ ਅਜੀਤ ਸਿੰਘ ਇੱਕੋ ਦਮ ਧਰਤੀ ਉੱਪਰ ਡਿੱਗੇ ਤਾਂ ਧਰਤੀ ਉੱਪਰ ਡਿੱਗਦਿਆਂ ਸਾਰ ਸ਼ਸਤਰਾਂ ਦੇ ਵਾਰ ਸ਼ੁਰੂ ਹੋਏ। ਮਮਟੀ ਉੱਤੇ ਗੁਰੂ ਸਾਹਿਬ ਨੇ ਸਭ ਕੁਝ ਦੇਖਿਆ। ਅੱਜ ਕਲਗੀ ਵਾਲੇ ਦੇ ਪਹਿਲਾ ਪੁੱਤਰ ਦੁਪਹਿਰ ਢਲਣ ਤੋਂ ਬਾਅਦ 22 ਦਸੰਬਰ 1704 ਨੂੰ ਸ਼ਹੀਦ ਹੋਇਆ। ਪਿਆਰੇ ਭਾਈ ਦਇਆ ਸਿੰਘ ਬੋਲੇ ਨਹੀਂ, ਚੁੱਪ ਕਰ ਗਏ। ਇੰਨੀ ਦੇਰ ਨੂੰ ਹਜ਼ੂਰ ਥੱਲੇ ਉਤਰੇ, ਦੇਖਿਆ ਕਿ ਬਾਬਾ ਜੁਝਾਰ ਸਿੰਘ ਜੀ ਉੱਠ ਕੇ ਆਏ। ਇੱਥੇ ਜਦੋਂ ਅਜੀਤ ਸਿੰਘ ਸ਼ਹੀਦ ਹੋਏ ਤਾਂ ਕਲਗੀ ਵਾਲੇ ਨੇ ਇੱਕ ਉਰਦੂ ਦਾ ਸ਼ਬਦ ਕਿਹਾ। ਵਿਦਵਾਨ ਲਿਖਦੇ ਹਨ, "ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ।" ਹਜ਼ੂਰ ਥੱਲੇ ਆਏ, ਬਾਬਾ ਜੁਝਾਰ ਸਿੰਘ ਜੀ ਆਏ। ਉਹਨਾਂ ਨੇ ਕਿਹਾ, ਅਸੀਂ ਇਕੱਠੇ ਖੇਡੇ ਆਂ, ਇਕੱਠੇ ਪਲੇ ਆਂ, ਇੱਕੋ ਜਿਹੇ ਕੱਪੜੇ ਲੈ ਕੇ ਦਿੱਤੇ, ਇੱਕੋ ਘਰ 'ਚ ਰਹੇ ਆਂ, ਪਰ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਉਹ ਚਲੇ ਜਾਏ ਤੇ ਮੈਂ ਪਿੱਛੇ ਰਹਿ ਜਾਵਾਂ। ਮੈਂ ਸਿਰਫ ਤੁਹਾਡੇ ਕੋਲੋਂ ਇਜਾਜ਼ਤ ਲੈਣ ਆਇਆ ਹਾਂ, ਮੈਨੂੰ ਮੇਰੇ ਵੀਰ ਨਾਲ ਇਕੱਠਿਆਂ ਜਾਣ ਦਿਓ। ਪਿਆਰੇ ਦਇਆ ਸਿੰਘ ਸਾਰਾ ਨਜ਼ਾਰਾ ਅੱਖਾਂ ਨਾਲ ਦੇਖ ਰਹੇ ਹਨ, ਜਦੋਂ 14 ਸਾਲ ਦਾ ਜੁਝਾਰ ਸਿੰਘ ਇਹ ਸ਼ਬਦ ਕਹਿ ਰਿਹਾ ਹੈ, ਮੇਰੇ ਲਾਲ, ਮੈਂ ਆਪਣੇ ਬਾਪੂ ਨੂੰ ਤੋਰਿਆ ਤੇ ਅੱਜ ਮੈਂ ਵੱਡਿਆਂ ਭਾਗਾਂ ਵਾਲਾ ਹਾਂ, ਮੈਂ ਆਪਣੇ ਪੁੱਤਰਾਂ ਨੂੰ ਤੋਰਦਾ ਪਿਆ ਹਾਂ। ਸਿੱਖੋ, ਅੱਜ ਦੇਖੋ ਅਦੁੱਤੀ ਜੰਗ ਹੈ। ਪਿਆਰੇ ਕੋਲ ਦੇਖਦੇ ਪਏ ਹਨ। ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਦਇਆ ਸਿੰਘ, ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ, ਬਾਬਾ ਜੁਝਾਰ ਸਿੰਘ ਜੀ ਤੁਰਨ ਲੱਗੇ ਹਨ। ਗੁਰੂ ਸਾਹਿਬ ਨੇ ਕਿਹਾ, ਬਸ ਮੇਰੀ ਇੱਕ ਅੰਤਲੀ ਇੱਛਾ ਪੂਰੀ ਕਰ ਦੇ। ਜੁਝਾਰ ਸਿੰਘ ਨੇ ਕਿਹਾ, ਪਿਤਾ ਜੀ ਹੁਕਮ। ਕਹਿਣ ਲੱਗੇ, ਲਾਲ ਜੀ, ਜਦੋਂ ਤੇਰੀ ਛਾਤੀ ਵਿੱਚ ਤੀਰ ਵੱਜਣ, ਬਸ ਇੱਕ ਵਾਰੀ ਮੇਰੇ ਵੱਲ ਮੂੰਹ ਕਰ ਲਵੀਂ, ਮੈਂ ਤੇਰੀ ਛਾਤੀ 'ਚ ਵੱਜੇ ਹੋਏ ਤੀਰ ਦੇਖਣਾ ਚਾਹੁੰਦਾ ਹਾਂ। ਚਮਕੌਰ ਦੀ ਗੜ੍ਹੀ ਦਾ ਦਰਵਾਜ਼ਾ ਖੁੱਲ੍ਹਿਆ, ਪੁੱਤਰ ਨੂੰ ਤੋਰਿਆ ਤੇ ਆਪ ਮੇਰੀ ਸੱਚੀ ਸਰਕਾਰ ਆ ਕੇ ਮਮਟੀ ਉੱਪਰ ਖਲੋ ਗਏ। ਕੀਤਾ ਕੀ ਹੈ? ਦਇਆ ਸਿੰਘ ਜੀ, ਮੇਰੇ ਭੱਥੇ ਨੂੰ ਤੀਰਾਂ ਨਾਲ ਭਰ ਦਿਓ। ਮੇਰੇ ਪੁੱਤਰ ਦੀ ਉਮਰ 14 ਸਾਲ ਦੀ ਹੈ। ਮੈਂ ਚਾਹੁੰਦਾ ਹਾਂ ਅਜੀਤ ਸਿੰਘ ਤੋਂ ਅੱਗੇ ਵੱਧ ਕੇ ਚਾਰ ਕਦਮ ਸ਼ਹੀਦ ਹੋਵੇ ਤੇ ਮੈਂ ਆਪਣੇ ਪੁੱਤਰ ਨੂੰ ਆਪਣੇ ਤੀਰਾਂ ਦੀ ਛਾਂ ਥੱਲੇ ਤੋਰਾਂਗਾ। ਇੱਧਰ ਬਾਬਾ ਜੁਝਾਰ ਸਿੰਘ ਜੀ ਜੂਝੇ। ਬਾਹਰੋਂ ਆਵਾਜ਼ ਆਈ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਦੂਜਾ ਪੁੱਤਰ ਹੈ, ਜਿਉਂਦਾ ਨਾ ਜਾਈਂ। ਉਸ ਵੇਲੇ ਕਿਰਪਾਲੂ ਜੀ ਨੇ ਆਵਾਜ਼ ਦੇ ਕੇ ਕਿਹਾ, ਜੁਝਾਰ ਬੇਟਾ, ਅੱਜ ਤੂੰ ਆਪਣੇ ਆਪ ਨੂੰ ਖੁਦ ਪੇਸ਼ ਕੀਤਾ ਏ। ਜੇ ਮੈਂ ਤੈਨੂੰ ਆਵਾਜ਼ ਦੇ ਕੇ ਤੋਰਦਾ ਤਾਂ ਕੌਮ 'ਚ ਕਮਜ਼ੋਰੀ ਆਉਣੀ ਸੀ। ਜਦੋਂ ਵੀ ਕਿਤੇ ਕੌਮ 'ਚ ਸਿਰਾਂ ਦੀ ਲੋੜ ਪਵੇਗੀ ਤਾਂ ਬਿਨਾਂ ਬੁਲਾਉਣ ਤੋਂ ਤੇਰੀ ਉਮਰ ਦੇ ਕਈ ਜੁਝਾਰ ਪਤਾ ਨਹੀਂ ਕਦੋਂ ਘਰਾਂ ਨੂੰ ਛੱਡ ਕੇ ਤੁਰ ਪੈਣਗੇ। ਉੱਪਰ ਪਿਤਾ ਦੇ ਤੀਰਾਂ ਦੀ ਛਾਇਆ, ਥੱਲੇ ਪੁੱਤਰ ਰਣ ਤੱਤੇ 'ਚ ਜੂਝਦਾ ਪਿਆ ਏ। ਜੂਝਦੇ ਜੂਝਦੇ ਸਕੇ ਵੀਰ ਦੇ ਤਨ ਨਾਲੋਂ ਅੱਗੇ ਨਿਕਲ ਗਏ। ਜਦੋਂ ਸਾਰੇ ਸ਼ਸਤਰ ਠੰਡੇ ਹੋ ਗਏ ਤਾਂ ਅਚਨਚੇਤ ਜਿਵੇਂ ਮਾਨੋ ਗੁਲਾਬ ਦੇ ਫੁੱਲਾਂ ਵਿੱਚ ਕੋਈ ਤਿੱਖਾ ਕੰਡਾ ਚੁਭੋ ਦੇਵੇ, ਇੱਕੋ ਦਮ ਪੰਜ ਛੇ ਇਕੱਠੇ ਤੀਰ ਬਾਬਾ ਜੁਝਾਰ ਸਿੰਘ ਦੇ ਸਰੀਰ ਨੂੰ ਵਿੰਨ੍ਹ ਕੇ ਚਲੇ ਗਏ। ਜਦੋਂ ਤੀਰ ਵੱਜੇ ਤਾਂ ਉਹਨਾਂ ਨੇ ਆਪਣਾ ਚਿਹਰਾ ਮਮਟੀ ਵੱਲ ਕਰ ਲਿਆ। ਸੀਨੇ ਵਿੱਚ ਤੀਰ ਵੱਜੇ ਤਾਂ ਜ਼ਮੀਨ ਉੱਪਰ ਡਿੱਗ ਗਏ ਹਨ। ਇੱਕੋ ਦਮ ਸ਼ਸਤਰ ਕੱਢਣ ਲੱਗੇ ਤਾਂ ਮਮਟੀ ਉੱਪਰ ਖਲੋਤਿਆਂ ਜੈਕਾਰਾ ਬੁਲਾ ਕੇ ਕਿਹਾ, ਪਰਾਈ ਅਮਾਣ ਕਿਉ ਰਾਖੀਐ, ਦਿੱਤੀ ਹੀ ਸੁਖ ਹੋਏ। ਉਧਰ 22 ਦਸੰਬਰ ਦਾ ਸੂਰਜ ਡੁੱਬਦਾ ਪਿਆ ਸੀ ਅਤੇ ਇੱਧਰ ਬਾਬਾ ਜੁਝਾਰ ਸਿੰਘ ਜੀ ਦੇ ਪ੍ਰਾਣ ਨਿਕਲਦੇ ਪਏ ਸਨ। ਪੁੱਤਰ ਸ਼ਹੀਦ ਹੋ ਗਏ। 22 ਦਸੰਬਰ ਦੀ ਰਾਤ ਆਈ। ਇੱਥੇ ਸਿੰਘਾਂ ਨੇ ਗੁਰਮਤਾ ਕੀਤਾ। ਭਾਈ ਦਇਆ ਸਿੰਘ ਨੇ ਕਿਹਾ, ਦਾਤਾ, ਸਾਡੇ ਵਰਗੇ ਲੱਖਾਂ ਤੈਨੂੰ ਮਿਲ ਜਾਣਗੇ, ਸਵੇਰੇ ਭਾਣਾ ਵਾਪਰ ਗਿਆ ਤਾਂ ਤੇਰੇ ਵਰਗਾ ਕੋਈ ਨਹੀਂ ਲੱਭਣਾ। ਸਾਡੇ ਵਰਗੇ ਤੂੰ ਕਈ ਦਇਆ ਸਿੰਘ ਪੈਦਾ ਕਰ ਲਵੇਂਗਾ, ਪਰ ਦਾਤਾ, ਤੇਰੇ ਵਰਗਾ ਅਸੀਂ ਕਿੱਥੋਂ ਲਿਆਵਾਂਗੇ? ਗੁਰਮਤਾ ਹੋਇਆ ਕਿ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ। ਹਜ਼ੂਰ ਚੱਲੇ ਹਨ। ਦਾਤਾਰ ਨੇ ਉਸ ਵੇਲੇ ਕਿਹਾ, ਮੈਂ ਲੁਕ ਕੇ ਨਹੀਂ ਜਾਣਾ। ਭਾਈ ਸੰਗਤ ਸਿੰਘ ਨੂੰ ਆਪਣੀ ਕਲਗੀ ਦਿੱਤੀ। ਤਿੰਨ ਸਿੱਖ ਨਾਲ ਲਏ ਹਨ, ਪਿਆਰੇ ਦਇਆ ਸਿੰਘ ਜੀ, ਪਿਆਰੇ ਧਰਮ ਸਿੰਘ ਜੀ, ਪਿਆਰੇ ਮਾਨ ਸਿੰਘ ਜੀ। ਕਹਿਣ ਲੱਗੇ ਤਾੜੀ ਮਾਰ ਕੇ, ਪੀਰੇ ਹਿੰਦ ਮੇ ਰਵਦ, ਪੀਰੇ ਹਿੰਦ ਮੇ ਰਵਦ। ਹਿੰਦ ਦਾ ਪੀਰ ਜਾ ਰਿਹਾ ਏ। ਭਾਈ ਦਇਆ ਸਿੰਘ ਕਹਿੰਦੇ ਹਨ, ਦਾਤਾ, ਤੇਰੇ ਪੁੱਤਰ ਬਿਨਾਂ ਕਫਨਾਂ ਤੋਂ ਪਏ ਹਨ, ਚਿੱਤ ਕਰਦਾ ਮੈਂ ਘੱਟੋ ਘੱਟ ਇਹਨਾਂ ਦੇ ਚਿਹਰੇ ਢੱਕ ਜਾਵਾਂ। ਹਜ਼ੂਰ ਨੇ ਹੱਥ ਫੜ ਕੇ ਕਿਹਾ, ਦਇਆ ਸਿੰਘ, ਦੇਖੋ, ਮਿੱਟੀ ਨਾਲ ਪ੍ਰੀਤ ਨਹੀਂ ਕਰਨੀ, ਕਿੰਨਿਆਂ ਕੁ ਦੇ ਚਿਹਰੇ ਢੱਕੋਗੇ? ਇੱਥੇ ਅਜੀਤ ਸਿੰਘ ਤੇ ਜੁਝਾਰ ਸਿੰਘ ਨਹੀਂ, ਇੱਥੇ ਮੇਰਾ ਪਿਆਰਾ ਹਿੰਮਤ ਸਿੰਘ ਵੀ ਸੁੱਤਾ ਪਿਆ ਏ, ਇੱਥੇ ਮੇਰਾ ਪਿਆਰਾ ਮੋਹਕਮ ਸਿੰਘ ਵੀ ਪਿਆ ਏ, ਇੱਥੇ ਮੇਰਾ ਪਿਆਰਾ ਸਾਹਿਬ ਸਿੰਘ ਵੀ ਪਿਆ ਏ, ਇੱਥੇ ਮੇਰਾ ਭਾਈ ਆਲਮ ਸਿੰਘ ਵੀ ਪਿਆ ਏ, ਇੱਥੇ ਦੇਵਾ ਸਿੰਘ ਵੀ ਪਿਆ ਏ, ਇੱਥੇ ਕੋਠਾ ਸਿੰਘ ਵੀ ਸੁੱਤਾ ਪਿਆ ਏ। ਜੇ ਸਿੱਖਾਂ ਦੇ ਤਨ ਨਗਨ ਹਨ ਤਾਂ ਪੁੱਤਰਾਂ ਦੇ ਤਨ ਦਾ ਕੁਝ ਨਹੀਂ ਵਿਗੜਦਾ। ਹਜ਼ੂਰ ਕਿਰਪਾਲੂ ਜੀ ਪੁੱਤਰਾਂ ਦੇ ਤਨ ਦੇਖ ਕੇ ਮੁਸਕਰਾ ਕੇ ਚਲੇ ਗਏ। ਚਾਰ ਪੁੱਤਰ ਤੇ ਇੱਕ ਮਾਂ ਗਈ। ਸਾਹਿਬ ਜਦੋਂ ਚਮਕੌਰ ਸਾਹਿਬ ਦੀ ਗੜ੍ਹੀ ਚੋਂ ਨਿਕਲੇ ਤਾਂ ਮਾਛੀਵਾੜੇ ਦੇ ਜੰਗਲਾਂ ਨੂੰ ਜਾ ਪਹੁੰਚੇ। ਉੱਥੇ ਚਮਕੌਰ ਦੀ ਗੜ੍ਹੀ ਵਿੱਚ ਬੀਬੀ ਸ਼ਰਨ ਕੌਰ ਆਈ। ਉਸਨੇ ਚਿਖਾ ਬਣਾ ਕੇ ਲਾਂਬੂ ਲਾਇਆ। ਇੰਨੀ ਦੇਰ ਨੂੰ ਹਕੂਮਤ ਨੂੰ ਪਤਾ ਲੱਗ ਗਿਆ। ਉਹਨਾਂ ਨੇ ਬੀਬੀ ਸ਼ਰਨ ਕੌਰ ਨੂੰ ਜਿਉਂਦਿਆਂ ਹੀ ਲਾਂਬੂ ਵਿੱਚ ਸੁੱਟ ਦਿੱਤਾ। ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਕਲਗੀ ਵਾਲੇ ਦੇ ਪੁੱਤਰਾਂ ਦਾ ਸੰਸਕਾਰ ਕਿੱਥੇ ਹੋਇਆ। ਅੱਲਾ ਯਾਰ ਖਾਂ ਜੋਗੀ ਇੱਕ ਸ਼ਾਇਰ ਲਿਖਦਾ ਏ, ਉਹ ਕਹਿੰਦਾ ਹੈ, ਕਿ ਹਿੰਦੁਸਤਾਨ ਤੀਰਥਾਂ ਦਾ ਦੇਸ਼ ਹੈ। ਉਹ ਕਹਿੰਦਾ ਹੈ, ਹੇ ਖਾਲਸਾ, ਬਾਹਰ ਭਟਕਣ ਦੀ ਥਾਂ ਤੂੰ ਚਮਕੌਰ ਦੀ ਗੜ੍ਹੀ 'ਚ ਆਈਂ ਅਤੇ ਗੁਰੂ ਕਲਗੀ ਵਾਲੇ ਦੇ ਪੁੱਤਰ ਜਿੱਥੇ ਸ਼ਹੀਦ ਹੋਏ ਹਨ, ਇਸ ਮਿੱਟੀ ਨੂੰ ਚੁੱਕ ਕੇ ਮੱਥੇ ਉੱਪਰ ਲਾਈਂ। ਕਹਿੰਦੇ ਐ, ਮੈਨੂੰ ਤਾਂ ਇੰਜ ਪ੍ਰਤੀਤ ਹੁੰਦਾ ਏ, ਜਿਹੜੀ ਸੂਰਜ ਦੀ ਚਮਕ ਧਰਤੀ ਤੇ ਪੈਂਦੀ ਏ, ਚਮਕ ਵੀ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਕੇ ਗਈ ਹੈ। बस हिंद में एक तीर्थ है यात्रा के लिए, कटाए बाप ने बच्चे जहाँ खुदा के लिए। चमक है मेहर की चमकौर तेरे ज़र्रों में, यहीं से सितारे बन के गए आसमान के लिए। ਗੁਰਮੁਖੋ, ਆਓ ਅਸੀਂ ਕਰਜ਼ ਤਾਂ ਨਹੀਂ ਉਤਾਰ ਸਕਦੇ, ਪਰ ਘੱਟੋ ਘੱਟ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਵਰਗੇ ਆਪਣੇ ਸਰੂਪ ਬਣਾ ਲਈਏ। ਸਤਿਗੁਰ ਮਿਹਰ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।